ਸੋ ਦੇਖ ਸਕਦੇ ਹੋ ਜੋ ਸਟਾਲਾਂ ਨੇ ਖਜਲੇ ਦੀਆਂ, ਜੋ ਕਿ ਕਾਫੀ ਮਸ਼ਹੂਰ ਹੈ ਖਜਲਾ। ਤੇ ਖਜਲਾ ਇਹਨੂੰ ਕਿਹਾ ਜਾਂਦਾ ਹੈ ਹਿੰਦੀ ਦੇ ਵਿੱਚ ਤੇ ਪੰਜਾਬੀ 'ਚ ਕਿਹਾ ਜਾਂਦਾ ਹੈ ਪਾਥੀਆਂ। ਹੋਰ ਅੰਕਲ ਜੀ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ?
ਬੰਦਾ ਵੀ ਆਪਣਾ ਹੀ।
ਹੋਰ ਵਧੀਆ? ਹੋਰ ਸੁਣਾਓ ਜੀ।
ਹਾਂਜੀ।
ਵੀ ਮੈਂ ਆਇਆ ਜੀ।
ਹਾਂਜੀ।
ਮੇਲਾ ਕਿੰਨੇ ਤੱਕ ਸ਼ੁਰੂ ਹੋਏਗਾ?
ਇਹਦੀ ਨੌਵੀਂ ਤੋਂ ਚਾਲੂ ਹੋ ਜਾਂਦਾ ਜੀ, ਨੌਵੀਂ ਤੋਂ।
ਨੌਂ ਸਤੰਬਰ?
ਜਦੋਂ ਨੌਵੀਂ ਆਉਂਦੀ ਹੈ, ਨੌਵੀਂ, ਉਦੋਂ ਚਾਲੂ ਹੋ ਜਾਂਦਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ, ਮੱਸਿਆ ਤੋਂ ਨੌਂ ਦਿਨ ਬਾਅਦ।
ਯਾਨੀ ਕਿ ਪੰਜ ਸਤੰਬਰ ਤੋਂ ਜੋ ਮੇਲਾ ਹੈ ਸ਼ੁਰੂ ਹੋ ਜਾਏਗਾ?
ਤੇ- ਹਾਂ, ਪੰਜ ਸਤੰਬਰ ਤੋਂ ਸ਼ੁਰੂ ਹੋਏਗਾ ਜੀ।
ਪੰਜ ਸਤੰਬਰ।
ਹਾਂ, ਮੇਲੀ ਤੱਕ ਚੱਲਦਾ ਰਹਿੰਦਾ।
ਠੀਕ ਹੈ ਜੀ। ਤੇ ਬਾਬਿਆਂ ਦੇ ਦਰਬਾਰ 'ਚ ਕੀ ਕੁਝ ਚੜ੍ਹਦਾ ਜੀ?
ਚੜ੍ਹਦਾ ਜੀ, ਇੱਥੇ ਸੇਵੀਆਂ ਚੜ੍ਹਦੀਆਂ ਜੇ, ਕਣਕ ਚੜ੍ਹਦੀ ਜੇ, ਤੇਲ ਚੜ੍ਹਦਾ ਜੇ, ਪ੍ਰਸ਼ਾਦ ਚੜ੍ਹਦਾ ਜੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਲੂਣ ਝਾੜੂ ਚੜ੍ਹਦਾ ਜੇ।
ਤੇ ਰੰਗ ਬਰੰਗੀ ਮਠਾਈਆਂ ਵੀ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ। ਆਪ ਬਣਾਉਂਦੇ ਜੀ, ਹਲਵਾਈ ਲਾਏ ਜੀ। ਹਾਂਜੀ।
ਠੀਕ ਹੈ ਜੀ। ਤੇ ਸਭ ਤੋਂ ਮਸ਼ਹੂਰ ਖਜਲਾ?
ਹਾਂਜੀ, ਖਜਲਾ, ਖਜਲਾ ਪਾਥੀ ਜਿਹਨੂੰ ਕਹਿੰਦੇ ਪੰਜਾਬੀ।
ਖਜਲਾ ਕਹਿੰਦੇ ਆ ਹਿੰਦੀ ਦੇ ਵਿੱਚ?
ਹਾਂਜੀ।
ਪਾਥੀ ਕਹਿੰਦੇ ਆ ਪੰਜਾਬੀ?
ਪੰਜਾਬੀ 'ਚ।
ਠੀਕ ਹੈ ਜੀ।
ਹਾਂਜੀ।
ਮੀਂਹ ਵੀ ਪੈਣ ਲੱਗ। ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਆਪਾਂ ਖੜੇ ਹਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਲੱਗੇਗਾ। ਸੋ ਇਹੋ ਜਿਹੀਆਂ ਕੁਛ ਹਜੇ ਅ, ਜੋ ਤਿਆਰੀਆਂ ਨੇ, ਉਹ ਤਿਆਰੀਆਂ ਹੋ ਰਹੀਆਂ ਨੇ ਤੇ ਸਟਾਲਾਂ ਲੱਗ ਚੁੱਕੀਆਂ ਨੇ, ਠੀਕ ਹੈ। ਤੇ ਭਾਈ ਸਾਹਿਬ, ਤੁਸੀਂ ਦੇਖ ਸਕਦੇ ਹੋ ਰੰਗ ਬਿਰੰਗੇ ਮਿਠਾਈਆਂ ਤੇ ਖਜਲਾ, ਜਿਹਨੂੰ ਕਹਿੰਦੇ ਨੇ ਖਜਲਾ ਹਿੰਦੀ ਦੇ ਵਿੱਚ ਤੇ ਪੰਜਾਬੀ 'ਚ ਕਹਿੰਦੇ ਆ ਇਹਨੂੰ ਪਾਥੀਆਂ। ਤੇ ਫੂਡ ਕੋਰਟ ਹੈ ਪਾਥੀਆਂ ਦਾ, ਤੇ ਫੂਡ ਕੋਰਟ ਜੋ ਪਾਥੀਆਂ ਦਾ ਹੈ ਇੱਕ ਸਾਈਡ, ਤੇ ਬਾਕੀ ਜੋ ਤੁਹਾਨੂੰ ਇਹੋ ਜਿਹਾ ਕੁਝ ਰੌਣਕਾਂ ਦੇਖਣ ਨੂੰ ਮਿਲੇਗਾ ਇਸ ਟਾਈਮ। ਗਰਮਾ ਗਰਮ ਬਣਾਈਆਂ ਜਾ ਰਹੀਆਂ ਨੇ ਪਾਥੀਆਂ, ਠੀਕ ਹੈ। ਸੋ ਦੋਸਤੋ, ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਜੋ ਇਹ ਮੇਲਾ ਹੈ, ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ, ਧਾਰਮਿਕ ਮੇ- ਦੇਖ ਸਕਦੇ ਹੋ ਦੋਸਤੋ, ਇੱਥੇ ਮਿਲ ਜਾਏਗਾ ਤੁਹਾਨੂੰ ਪ੍ਰਸ਼ਾਦ, ਜੋ ਕਿ ਪ੍ਰਸ਼ਾਦ ਦੇ ਵਿੱਚ ਇਹ ਸਾਰਾ ਕੁਝ ਚੜ੍ਹਦਾ ਆ। ਸੇਵੀਆਂ ਹੋ ਗਏ, ਕਣਕ ਹੋ ਗਏ, ਖਿੱਲਾ ਹੋ ਗਏ, ਪ੍ਰਸ਼ਾਦ ਸਾਰਾ ਅ, ਦਰਬਾਰ ਦੇ ਵਿੱਚ ਚੜ੍ਹਦਾ ਹੈ ਬਾਬਿਆਂ ਨੂੰ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਕੋਈ ਦਰਸ਼ਨ ਕਰੋ ਜੀ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ।